ਗ੍ਰੇਸੀ, ਉਰੇ ਆ। ਗ੍ਰੇਸੀ ਨੂੰ ਨਵਾ ਕੇ ਹਟੇ ਹੁਣ ਅਸੀਂ, ਨਾਲੇ ਪਾਇਆ ਬੂਟੇ ਤੇ ਪਾਣੀ। ਹਾਂ, ਇਹ ਕਿੰਨਾ ਸੋਹਣਾ ਹੋਇਆ ਪਿਆ ਹੈਗਾ ਨਾ ਬੱਦਲ ਜਿਹੇ ਕਿੱਡੇ ਸੋਹਣੇ। ਨਾ ਵੀ ਕੈਨੇਡਾ ਹੀ ਬਣਿਆ ਪਿਆ ਆਪਣਾ ਤਾਂ, ਹਨਾ। ਵਾਹ। ਆ ਸਾਡੇ ਗੁਆਂਢੀਆਂ ਦੀ ਕੋਠੀ ਪਈ ਜਾਂਦੀ ਹੈਗੀ। ਹਾਂਜੀ, ਮੈਂ ਨਹਾ ਕੇ ਆ ਗਈ ਸੀਗੀ ਤੇ ਹੁਣ ਮੈਂ ਕੱਪੜਿਆਂ ਦੀ ਮਾਰੂੰਗੀ ਤੈਅ। ਸਬਜ਼ੀ ਆਪਣੀ ਬਣੀ ਪਈ ਹੈਗੀ। ਕੱਪੜੇ ਵਾਹਵਾ ਸਾਰੇ ਧੋਤੇ ਸੀ ਕੱਲ੍ਹ ਮੈਂ, ਉਦੋਂ ਵੀਡੀਓ ਨਹੀਂ ਬਣਾਈ ਤੇ ਹੁਣ ਆਪਾਂ ਮਾਰਦੇ ਹਾਂ ਤੈਅ, ਸੁੱਕੇ ਪਏ ਨੇ। ਆਹ ਦੇਖੋ, ਇੰਨੇ ਸਾਰੇ ਕੱਪੜੇ, ਸਾਰੇ ਮੈਂ ਤੈਅ ਮਾਰਨੀ ਆ ਹੁਣ ਤੇ ਫਿਰ ਆਟਾ ਗੁੰਨ੍ਹ ਕੇ ਬਣਾਵਾਂਗੇ ਰੋਟੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਤੇ ਟਾਈਮ 8:30 ਦਾ ਹੋ ਗਿਆ। ਬਾਹਰ ਮੈਂ ਵਿਹੜਾ ਧੋ ਕੇ ਆਈ ਹਾਂ। ਅੱਜ ਤਾਂ ਮੇਰਾ ਕਿਰਨਾ ਬਠਿੰਡਾ ਵਾਲਾ ਹਾਲ ਹੋਇਆ ਪਿਆ, ਕਿਰਨਾ ਜਿਹੜੀ ਬਠਿੰਡੇ ਵਾਲੀ ਹੈਗੀ। ਚਲੋ ਫਿਰ ਕੰਮ ਤਾਂ ਕਰਨਾ ਹੀ ਹੈ। ਉੱਠੀ ਮੈਂ ਅੱਜ ਲੇਟ ਸੀਗੀ। ਕੱਲ੍ਹ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ, ਸਬਜ਼ੀ ਬਣਾਈ ਸੀਗੀ, ਆਲੂ ਪਕੌੜੇ ਬਣਾਏ ਸੀਗੇ ਤੇ ਉਸ ਤੋਂ ਬਾਅਦ ਮੈਂ ਵੀਡੀਓ ਬਣਾਈ ਸੀ ਤੇ ਹੁਣ ਅੱਜ ਵੀਡੀਓ ਬਣਾਈ ਆ ਕਈ ਦਿਨਾਂ ਤੋਂ। ਕਰਦੇ ਆ ਅਗਲੇ ਕੰਮ ਸ਼ੁਰੂ। ਆਹ ਦੇਖੋ, ਵਿਹੜਾ ਆਪਾਂ ਨੇ ਧੋ ਲਿਆ। ਤੇ ਸਕੂਟਰੀ ਤੇ ਵੀ ਮੈਂ ਪਾਣੀ ਮਾਰਤਾ ਸੀ, ਧੋਤੀ ਤਾਂ ਹੈ ਨਹੀਂ, ਉਵੇਂ ਸਰਫ ਸੁਰਫ ਨਹੀਂ ਲਾਈ ਗਈ। ਉੱਧਰਲਾ ਬਾਥਰੂਮ ਵੀ ਧੋਤਾ ਗਿਆ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੀ ਆਹ। ਰਾਤ ਗ੍ਰੇਸੀ ਨੇ ਪੱਟਤਾ ਸੀਗਾ ਥਾਂ ਇੱਥੋਂ। ਤੇ ਆਹ ਆਪਾਂ ਨੇ ਨਾ ਹਲਦੀ ਲਾਈ ਆ, ਗੰਢੀ ਵੀ ਹਿੱਲੀ ਪਈ ਆ। ਆਹ ਸੀਗੀ, ਉੱਗਰੀ ਪਈ ਹੈਗੀ ਹੋਰ ਥੋੜ੍ਹੀ ਥੋੜ੍ਹੀ। ਆਹ ਸੀ ਆ ਗਈ। ਇੱਕ ਹੀ ਕੰਮ ਆ ਮੇਰਾ, ਵੀਡੀਓ ਬਣਾਉਣਾ। ਹਾਂਜੀ, ਕੰਮ ਮੇਰਾ ਹਜੇ ਸਾਰਾ ਪਿਆ ਗਾ। ਇੱਧਰੋਂ ਸਾਫ਼ ਸਫਾਈ ਕਰਨ ਵਾਲੀ ਵੀ ਪਈ ਹੈ। ਚਾਦਰ ਆਪਾਂ ਨੇ ਬਦਲਤੀ ਸੀਗੀ ਕੱਲ੍ਹ ਤੇ ਉਦੋਂ ਆਪਾਂ ਨੇ ਵੀਡੀਓ ਉਦੋਂ ਬਣਾਈ ਨਹੀਂ ਸੀਗੀ। ਤੇ ਨਵੀਂ ਸ਼ਾਇਦ ਨਹਾਈ ਜਾਂਦੀ ਹੈਗੀ, ਮੈਂ ਕਿਹਾ ਚੱਲ ਤੂੰ ਨਹਾ ਲਾ। ਬਾਕੀ ਮਾੜਾ ਮੋਟਾ ਜਿਹਾ ਜਿਹੜਾ ਸੀਗਾ ਉਹ ਚੱਕਿਆ ਗਾ ਹਜੇ ਤਾਂ। ਰੋਟੀ ਬਣਾਉਣ ਵਾਲੀ ਪਈ ਹੈਗੀ। ਕੂਲਰ ਲਾਇਆ ਸੀਗਾ, ਮੈਂ ਇੱਥੇ ਬਹਿ ਕੇ ਹਵਾ ਲਈ ਸੀਗੀ ਮੈਂ, ਹੈ ਨਾ ਵੀ ਗਰਮੀ ਸੀਗੀ, ਬਾਹਰ ਵਿਹੜਾ ਧੋ ਕੇ ਆਈ ਹਾਂ ਜਦੋਂ। ਤੇ ਰੋਟੀ ਵੀ ਬਣਾਉਣੀ ਹੈ ਮੈਂ ਹਜੇ। ਅੱਜ ਮੈਂ ਧੋਣੇ ਹੈਗੇ ਪੋਣੇ, ਗਰਮ ਪਾਣੀ ਨਾਲ ਧੋਊਂਗੀ, ਟੋਕਰੀ 'ਚ ਪਾ ਕੇ ਰੱਖ ਤੇ। ਤੇ ਆਹ ਤਾਂ ਮੇਰਾ ਸੈਲਫ ਸਾਫ਼ ਕਰਨ ਵਾਲਾ ਹੈਗਾ ਕੱਪੜਾ। ਤੇ ਭਾਂਡੇ ਧੋਣ ਲੱਗ ਗਈ ਸੀ ਮੈਂ। ਮੈਂ ਕਿਹਾ ਚੱਲ ਪਹਿਲਾਂ ਆਪਾਂ ਧੋਵਾਂਗੇ ਭਾਂਡੇ, ਫਿਰ ਮੈਂ ਬਣਾਉਂਗੀ ਰੋਟੀ। ਤੇ ਆਹ ਵਾਲਾ ਸ਼ੈਂਪੂ ਕੱਲ੍ਹ ਗ੍ਰੇਸੀ ਦਾ ਲਿਆਂਦਾ ਗਾ, ਇਹਦੇ ਨਾਲ ਨਵ੍ਹਾਉਂਦੇ ਹਾਂ ਅਸੀਂ, ਤੇ ਇੱਕ ਹੋਰ ਆਉਂਦਾ ਗਾ, ਜਾਂ ਫਿਰ ਉਹਦੇ ਨਾਲ ਨਵ੍ਹਾ ਲੈਂਦੇ ਹੈਗੇ, ਪਰ ਜ਼ਿਆਦਾ ਅਸੀਂ ਇਹੀ ਵਰਤਦੇ ਹੈਗੇ। ਚਲੋ ਜੀ, ਧੋ ਲਈਏ ਭਾਂਡੇ, ਫਿਰ ਬਣਾਵਾਂਗੇ ਰੋਟੀ। ਹਾਂਜੀ, ਕੰਮ ਆਪਣੇ ਸਾਰੇ ਹੋ ਗਏ। ਅੱਜ ਚੰਗੀ ਤਰ੍ਹਾਂ ਸਾਫ਼ ਸਫਾਈ ਕੀਤੀ ਹੈਗੀ, ਕਿਉਂਕਿ ਅੱਜ ਐਤਵਾਰ ਹੈਗਾ। ਸਾਰੇ ਨਿੱਕੇ ਮੋਟੇ ਭਾਂਡੇ ਢੀਂਡੇ ਸਭ ਇੱਥੋਂ ਚੱਕ ਕੇ ਸਾਰਾ ਸਮਾਨ। ਆਹ ਚੌਕ ਮੈਂ ਤਾਂ ਲਾਉਂਦੀ ਹੁੰਦੀ ਹਾਂ ਕਿਉਂਕਿ ਨਾ ਕੀੜੀਆਂ ਚੜ੍ਹ ਜਾਂਦੀਆਂ ਹੈਗੀਆਂ। ਤੇ ਮੇਰਾ ਪੀਣਾ ਵੀ ਕਰਨ ਵਾਲਾ ਹਜੇ। ਇੱਧਰੋਂ ਵੀ ਸਾਫ਼ ਹੋ ਗਿਆ ਸਾਰਾ। ਇੱਧਰੋਂ ਵੀ ਸਾਰੀ ਸਫਾਈ ਹੋ ਗਈ। ਚਾਦਰ ਠੀਕ ਕਰਨ ਵਾਲੀ ਪਈ ਹੈਗੀ। ਬਾਕੀ ਸਾਰਾ ਕੰਮ ਸਾਡਾ ਹੋ ਗਿਆ ਤੇ ਆ ਕੇ ਲਾਈਟ ਬੰਦ ਕਰੂੰਗੀ ਮੈਂ। ਗ੍ਰੇਸੀ ਅੰਦਰੋਂ ਆਈ ਹੈ, ਸੁੱਤੀ ਪਈ ਸੀਗੀ। ਇਹ ਡਾਈਨਿੰਗ ਟੇਬਲ ਦੀਆਂ ਕੁਰਸੀਆਂ ਵੀ ਚੰਗੀ ਤਰ੍ਹਾਂ ਸਾਫ਼ ਕੀਤੀਆਂ। ਨਵੀ ਸੌਂ ਗਈ ਸੀ, ਸੁੱਤੀ ਪਈ ਸੀ, ਹੁਣੀ ਉੱਠੀ ਹੈਗੀ। ਤੇ ਇੱਧਰੋਂ ਵੀ ਆਪਣੀ ਸਾਫ਼ ਸਫਾਈ ਹੋ ਗਈ। ਹੁਣ ਮੈਂ ਬਸ ਨਹਾਉਣ ਜਾਂਦੀ ਸੀਗੀ, ਫਿਰ ਬਣਾਉਂਗੀ ਥੋੜ੍ਹੀ ਜਿਹੀ ਚਾਹ। ਤੇ ਆਪਾਂ ਚੱਲੇ ਹਾਂ ਹੁਣ ਪਹਿਲਾਂ ਨਹਾਉਣ। ਹਾਂਜੀ, ਕੱਪੜੇ ਆਪਾਂ ਨੇ ਸੁੱਕਣੇ ਪਾ ਤੇ, ਤੇ ਨਹਾਤੀ ਫੇਰ ਵੀ ਨਹੀਂ ਹਜੇ ਮੈਂ। ਮੈਂ ਕਿਹਾ ਚੱਲ ਪਹਿਲਾਂ ਕੱਪੜੇ ਹੀ ਧੋ ਦਾਂ। ਪੀਹਣਾ ਮੈਂ ਹੁਣ ਕੱਲ੍ਹ ਕੁੱਲ੍ਹ ਨੂੰ ਦੇਖੂੰਗੀ, ਕਣਕ ਧੋਣ ਵਾਲੀ ਹੈਗੀ। ਅੱਜ ਤਾਂ ਮੈਂ ਥੱਕ ਗਈ ਸਾਫ਼ ਸਫਾਈਆਂ ਕਰਕੇ। ਅੱਜ ਆਹ ਦਰਵਾਜ਼ੇ ਦੇਖੋ ਕਿਵੇਂ ਚਮਕੀ ਜਾਂਦੇ ਹੈਗੇ, ਸਾਰੇ ਮੈਂ ਸਾਫ਼ ਕੀਤੇ ਹੈਗੇ। ਤੇ ਆਹ ਪੌਣੇ ਮੈਂ ਰਸੋਈ 'ਚ ਹੀ ਧੋ ਲਏ ਸੀਗੇ ਤੇ ਇਹ ਸੁੱਕ ਗਏ, ਮੈਂ ਲਾਹ ਲਏ। ਇਹਨਾਂ ਨੂੰ ਰੱਖ ਦੂੰਗੀ ਤਹਿ ਮਾਰ ਕੇ। ਤੇ ਹੁਣ ਪਹਿਲਾਂ ਨਵੀ ਨੂੰ ਬਣਾ ਕੇ ਦੇਊਂਗੀ ਚਾਹ।